Punjab ਦਾ ਹਰ ਮਾਪਾ ਅੱਜ ਚਿੰਤਾ ਦੇ ਵਿੱਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੋਏਗਾ। ਮਾਂ ਆਪਣੇ ਬੱਚੇ ਦਾ ਜਦੋਂ ਸਿਰ ਸਵੇਰੇ ਵਾਹੁੰਦੀ ਹੈ, ਵਾਲ ਕਰਦੀ ਹੈ, ਵਰਦੀ ਪਾਉਂਦੀ, ਸਕੂਲ ਵਾਲਾ ਡਰੈਸ ਪਾਉਂਦੀ ਹੈ, ਬੈਗ ਉਹਦੇ ਪਿੱਛੇ ਲਟਕਾ ਕੇ ਬੱਸੇ ਚਾੜ੍ਹਨ ਲਈ ਜਾਂਦੀ ਹੈ, ਪਰ ਉਹਦੇ ਮਨ ਦੇ ਵਿੱਚ ਇੱਕ ਚਿੰਤਾ ਵੀ ਹੁੰਦੀ, ਮੈਂ ਪੜ੍ਹਾ ਤਾਂ ਦੇਣਾ ਬੱਚੇ ਨੂੰ, ਸਕੂਲੇ ਵੀ, ਕਾਲਜ, ਯੂਨੀਵਰਸਿਟੀ ਵੀ, ਡਿਗਰੀ ਵੀ ਦਵਾ ਦੇਣੀ ਆ, ਪਰ ਇਹ ਕੰਮ ਕੀ ਕਰੇਗਾ? ਉਹ ਕੰਮ ਕੀ ਕਰੇਗਾ? ਇਸ ਕਰਕੇ ਉਹਦੇ ਦਿਮਾਗ 'ਚ ਆਉਂਦੀ ਗੱਲ, ਕਿਉਂਕਿ punjab ਦੀ ਅੱਜ ਬਹੁਤ ਸਾਰੀ ਨੌਜਵਾਨ ਪੀੜ੍ਹੀ ਜਿਹੜੀ ਪੜ੍ਹ ਲਿਖ ਕੇ ਹੱਥਾਂ 'ਚ ਚਾਰ ਚਾਰ ਡਿਗਰੀਆਂ ਲੈ ਕੇ ਰਾਹਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ ਕਿ ਕੋਈ ਸਾਨੂੰ ਕੰਮ ਤੇ ਰੱਖ ਲਓ। ਪ੍ਰਾਈਵੇਟ ਕੰਪਨੀਆਂ 5000, 7000, 10,000, ਜਦ ਕਿ ਲੱਖਾਂ ਰੁਪਇਆ ਉਹਨਾਂ ਲੋਕਾਂ ਦਾ ਐਜੂਕੇਸ਼ਨ ਤੇ ਖਰਚ ਆਇਆ ਹੁੰਦਾ। Punjab ਅੱਜ ਚਿੰਤਾ 'ਚ ਡੁੱਬਿਆ ਪਿਆ ਕਿ punjab ਦੀ ਨੌਜਵਾਨੀ ਦਾ ਬਣੇਗਾ ਕੀ। Punjab ਦੀ ਬਹੁਤੀ ਨੌਜਵਾਨ ਪੀੜ੍ਹੀ ਅੱਜ ਸਵੇਰ ਨੂੰ ਜਿੱਥੇ ਉਹਨਾਂ ਨੌਜਵਾਨਾਂ ਨੇ ਕੰਮਾਂ ਤੇ ਜਾਣਾ ਹੁੰਦਾ, ਕਾਰਖਾਨੇ, ਦਫ਼ਤਰ ਜਾਂ ਕਿਤੇ ਨਾ ਕਿਤੇ ਕੰਮ ਤੇ ਜਾਣਾ ਹੁੰਦਾ, ਉਹ ਕੰਮ ਤੇ ਜਾਣ ਦੀ ਬਜਾਏ ਉਹ ਬੱਚੇ ਓਟ ਸੈਂਟਰ, ਨਸ਼ਾ ਛਡਾਊ ਕੇਂਦਰ ਦੇ ਵਿੱਚ ਲਾਈਨ ਤੇ ਲੱਗੇ ਹੁੰਦੇ ਆ ਗੋਲੀ ਲੈਣ ਦੇ ਵਾਸਤੇ। ਤੇ punjab ਦੇ ਵਿੱਚ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੈ, ਨਸ਼ਿਆਂ ਦਾ, ਭ੍ਰਿਸ਼ਟਾਚਾਰ ਦਾ। ਮੈਂ punjab ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ, ਪਰ punjab ਦੇ ਵਿੱਚ ਜਦੋਂ ਅਸੀਂ ਗਰਾਊਂਡ ਲੈਵਲ ਤੇ ਰਿਐਲਿਟੀ ਦੇਖਦੇ ਹਾਂ, ਜ਼ਮੀਨੀ ਪੱਧਰ ਤੇ ਸੱਚਾਈ ਦੇਖਦੇ ਹਾਂ, ਤੇ ਸਾਡਾ ਆਪਣਾ ਜਿਹੜਾ ਸੀਨਾ ਉਹ ਪਸੀਜਿਆ ਜਾਂਦਾ। ਤੇ punjab ਨੂੰ ਠੀਕ ਕਰਨ ਲਈ ਬਹੁਤ ਘੱਟ ਲੋਕ ਅੱਗੇ ਨੇ। ਤੇ ਅੱਜ ਮੇਰੇ ਕੋਲ ਜਿਹੜੇ ਸਾਥੀ ਨੇ, ਕ੍ਰਾਈਮ ਕੰਟਰੋਲ ਟੀਮ ਜਲੰਧਰ ਦੇ ਕੋਆਰਡੀਨੇਟਰ ਨੇ ਅਮਿਤ ਭੱਟੀ ਜੀ। ਸਭ ਤੋਂ ਪਹਿਲਾਂ ਆਪਾਂ ਜੀ ਆਇਆਂ ਆਖਾਂਗੇ, ਫਿਰ ਆਪਾਂ ਚਰਚਾ ਕਰਾਂਗੇ। ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ welcome ਜੀ।
ਠੀਕ ਠਾਕ ਹੋ ਜੀ?
ਬਿਲਕੁਲ, ਬਹੁਤ ਵਧੀਆ।
ਭੱਟੀ ਸਾਹਿਬ, ਤੁਹਾਡੇ ਮਨ ਦੇ ਵਿੱਚ ਕੀ ਆਇਆ ਸੀ ਜਦੋਂ ਤੁਸੀਂ ਕ੍ਰਾਈਮ ਕੰਟਰੋਲ ਟੀਮ ਦੇ ਨਾਲ ਜੁੜੇ?
ਮੇਰੇ ਮਨ ਦੇ ਵਿੱਚ ਇਹ ਆਇਆ ਜੀ ਉਸ ਟਾਈਮ ਕਿ ਕਿੰਨੀਆਂ ਸਰਕਾਰਾਂ ਆਈਆਂ ਗਈਆਂ, ਕਿਸੇ ਨੇ punjab ਬਾਰੇ ਨਹੀਂ ਸੋਚਿਆ ਸੀਰੀਅਸਲੀ। ਮੇਰੇ ਮਨ ਦੇ ਵਿੱਚ ਇਹ ਆਇਆ ਕਿ ਖਾਕੀ ਵਰਦੀ ਪਾ ਕੇ ਜਾਂ ਚਿੱਟਾ ਕੁੜਤਾ ਪਜਾਮਾ ਪਾ ਕੇ punjab ਦੀ ਸੇਵਾ ਜਾਂ ਦੇਸ਼ ਦੀ ਸੇਵਾ ਨਹੀਂ ਕੀਤੀ ਜਾ ਸਕਦੀ। ਸੇਵਾ ਇੱਕ ਆਮ ਇਨਸਾਨ ਵੀ ਕਰ ਸਕਦਾ ਆ।
ਵਾਹ ਜੀ ਵਾਹ।
ਕਿਸੇ ਸੰਗਠਨ ਦੇ ਨਾਲ ਜੁੜ ਕੇ।
ਵਾਹ ਜੀ ਵਾਹ।
ਇਸ ਕਰਕੇ ਫਿਰ ਸਾਨੂੰ ਅੱਗੇ ਆਉਣਾ ਪਿਆ। ਅਸੀਂ ਨਹੀਂ ਆਵਾਂਗੇ, ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ। ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਦੇ ਨਾਲ ਚੱਲਾਂਗੇ। Punjab ਦਾ ਅੱਜ ਗ੍ਰਾਫ ਕਿੰਨਾ ਡਾਊਨ ਹੋ ਗਿਆ ਹੈ। ਦੇਖੋ, ਨਸ਼ਾ ਵੱਧ ਰਿਹਾ ਹੈ punjab ਦੇ ਵਿੱਚ, ਕ੍ਰਾਈਮ ਕਿੰਨੇ ਹੋ ਰਹੇ ਆ। ਇਸ ਕਰਕੇ ਮੈਂ ਇਹ ਸੰਗਠਨ ਨੂੰ ਜੁਆਇਨ ਕੀਤਾ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਅਸੀਂ ਜਿੰਨਾ ਸੁਧਾਰ ਹੋ ਸਕਦਾ ਉਨਾ ਕਰੀਏ।
ਆਪਣਾ ਯੋਗਦਾਨ ਪਾਉਣਾ।
ਬਿਲਕੁਲ, ਡੈਫੀਨੇਟ ਪਾਵਾਂਗੇ ਜੀ। ਤੇ ਵੱਧ ਚੜ੍ਹ ਕੇ ਸੇਵਾ ਕਰਾਂਗੇ ਜੀ, punjab ਦੀ, ਪੂਰੇ ਭਾਰਤ ਦੀ ਸੇਵਾ ਕਰਾਂਗੇ ਜੀ। ਹਾਂਜੀ।
ਤੁਸੀਂ ਕ੍ਰਾਈਮ ਮੰਨਦੇ ਕਿਹਨੂੰ ਹੋ?
ਜਿਵੇਂ ਟੀਮ ਦਾ ਨਾਮ, ਸੰਸਥਾ ਦਾ ਨਾਮ, ਆਰਗੇਨਾਈਜੇਸ਼ਨ ਦਾ ਨਾਮ ਹੈ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ।
ਬਿਲਕੁਲ। ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੇ ਨਾਲ ਜੁੜਨ ਦਾ ਮਕਸਦ ਇਹ ਆ ਕਿ ਇਹਨੂੰ ਕ੍ਰਾਈਮ ਨੂੰ ਜੁੜੇ ਆ ਅਸੀਂ, ਕ੍ਰਾਈਮ ਕੰਟਰੋਲ ਦੇ ਨਾਲ ਜੁੜੇ ਆ ਕ੍ਰਾਈਮ ਨੂੰ ਕੰਟਰੋਲ ਕਰਨ ਲਈ। ਕ੍ਰਾਈਮ ਦੇਖੋ, ਕਈ ਤਰ੍ਹਾਂ ਦੇ ਕ੍ਰਾਈਮ ਆ। ਕ੍ਰਾਈਮ ਆ ਜਾਂਦਾ ਜੀ ਨੰਬਰ 1, ਲੜਕੀਆਂ ਨਾਲ ਛੇੜਖਾਨੀ, ਗਲਤ ਉਹਨਾਂ ਦੇ ਨਾਲ ਹਰਕਤ ਹੋਣੀ, ਪਲੱਸ ਨਸ਼ਾ, ਨਸ਼ਾ ਤਸਕਰ ਜਿਹੜੇ ਆ, ਗੈਂਗਵਾਰ ਹੋ ਰਹੇ ਆ ਪੰਜਾਬ ਦੇ ਵਿੱਚ। ਅੱਜ 7 ਵਜੇ ਤੋਂ ਬਾਅਦ ਟੈਨਸ਼ਨ ਪੈ ਜਾਂਦੀ ਆ ਕਿ ਸਾਡਾ ਬੱਚਾ ਸੜਕ ਤੇ ਚੜ੍ਹ ਤਾਂ ਗਿਆ ਆ, ਪਰ ਵਾਪਸ ਆਏਗਾ ਘਰ ਕਿ ਨਹੀਂ ਆਏਗਾ। ਗੈਂਗਵਾਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਕਿਉਂ ਵੱਧ ਰਿਹਾ? ਸਿਰਫ ਇੱਕ ਨਸ਼ਾ ਲੈ ਕੇ, ਉਹ ਨਸ਼ੇ ਨੂੰ ਪੂਰਾ ਕਰਨ ਲਈ ਚੰਦ ਪੈਸਿਆਂ ਲਈ ਕਿਸੇ ਨੂੰ ਵੱਢ ਟੁੱਕ ਦਿੱਤਾ ਜਾਂਦਾ ਹੈ ਸੜਕ ਦੇ ਉੱਤੇ, ਮਾਰ ਕੇ ਸਿੱਟ ਦਿੱਤਾ ਜਾਂਦਾ ਹੈ ਸਿਰਫ ਨਸ਼ੇ ਦੇ ਕਰਕੇ। ਇੱਕ ਲੜਕੀ ਰੋਡ ਤੇ ਇਕੱਲੀ ਜਾ ਰਹੀ ਹੈ, ਉਹ ਸੇਫ ਨਹੀਂ, ਨਸ਼ਾ ਕਰਕੇ ਉਹਦੇ ਨਾਲ ਗਲਤ ਹਰਕਤ ਕੀਤੀ ਜਾਂਦੀ ਹੈ, ਇਹ ਕ੍ਰਾਈਮ ਆ। ਫਿਰ ਕੁਛ ਇਦਾਂ ਹੈ ਜੀ, ਸਾਡੇ ਸਰਕਾਰੀ ਜਿਹੜੇ ਡਿਪਾਰਟਮੈਂਟ ਆ, ਉਹਨਾਂ ਦੇ ਵਿੱਚ ਕਰਪਸ਼ਨ ਇੰਨੀ ਹੋ ਗਈ ਆ, ਰਿਸ਼ਵਤਖੋਰੀ ਇੰਨੀ ਹੋ ਗਈ ਆ, ਕਿਸੇ ਸਰਕਾਰੀ ਡਿਪਾਰਟਮੈਂਟ 'ਚ ਜਾਓ, ਬਿਨਾਂ ਰਿਸ਼ਵਤ ਤੋਂ ਕੋਈ ਕੰਮ ਨਹੀਂ ਹੋ ਰਿਹਾ। ਇਹ ਵੀ ਕ੍ਰਾਈਮ ਹੈ, ਇਹਦੇ ਤੇ ਵੀ ਅਸੀਂ ਕੰਟਰੋਲ ਕਰਾਂਗੇ। ਜਿੰਨਾ ਵੱਧ ਚੜ੍ਹ ਕੇ ਸਾਰੇ ਡਿਪਾਰਟਮੈਂਟਾਂ ਤੇ ਅਸੀਂ ਫੋਕਸ ਕਰਾਂਗੇ, ਕਰਾਂਗੇ ਕੰਟਰੋਲ ਜੀ। ਜੇ ਹੁਣ ਮੈਦਾਨੇ ਜੰਗ 'ਚ ਨਿਕਲੇ ਆਏ ਆ ਤੇ ਇਹਨੂੰ ਕਰਾਂਗੇ ਜੀ ਕੰਟਰੋਲ।
ਵਾਹ। ਤੇ ਪੰਜਾਬ ਦੇ ਵਿੱਚ ਕਿੰਨੀ ਕੁ ਟੀਮ ਹੈ ਜਾਂ ਤੁਸੀਂ ਬਣਾ ਰਹੇ ਹੋ?
ਦੇਖੋ ਜੀ, ਸਾਡੇ ਨਾਲ ਜੁੜ ਰਹੇ ਕਾਫੀ। ਪੰਜਾਬ ਦੇ ਵਿੱਚ ਨੀਅਰ ਅਬਾਊਟ 1000 ਜਿਹੜਾ ਯੂਥ ਅਸੀਂ ਜੋੜਿਆ ਆਪਣੇ ਨਾਲ। ਤੇ ਯੂਥ ਨੂੰ ਮੇਨ ਜੋੜਨ ਦਾ ਸਾਡਾ ਮਕਸਦ ਇਹ ਆ, ਅੱਜ ਦਾ ਯੂਥ ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ ਵੀਡੀਓ ਪਾਉਣ ਜੋਗਾ ਹੀ ਰਹਿ ਗਿਆ ਜੀ।
ਰੀਲਾਂ।
ਪਲੱਸ ਰੀਲਾਂ ਹੀ ਪਾਉਣ ਜੋਗਾ ਰਹਿ ਗਿਆ ਜੀ। ਪਲੱਸ ਔਰ ਉਹ ਉਹਨਾਂ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਰਹੇ ਆ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ, ਲਾਈਕ ਸੋਨੂ ਸੀਤੋ। ਦੇਖੋ, ਯੂਥ ਦਾ, ਅੱਜ ਦੇ ਯੂਥ ਦਾ ਦਿਮਾਗ ਕਿੰਨਾ ਸਟਾਪ ਹੋ ਗਿਆ ਆ, ਆਪਣੀ ਐਜੂਕੇਸ਼ਨ ਵੱਲ ਧਿਆਨ ਦੇ ਨਹੀਂ ਰਹੇ ਤੇ ਐਦਾਂ ਦੇ ਲੋਕਾਂ ਨੂੰ ਫੋਲੋ ਕਰ ਰਹੇ ਆ। ਠੀਕ ਹੈ ਜੀ, ਗਲਤ ਗਲਤ ਚੀਜ਼ਾਂ ਨੂੰ ਫੋਲੋ ਕਰ ਰਹੇ ਆ। ਅਸੀਂ ਚਾਹੁੰਦੇ ਆ ਕਿ ਘਰ ਘਰ ਦੇ ਵਿੱਚ ਅਸੀਂ ਇਦਾਂ ਦਾ ਭਗਤ ਸਿੰਘ ਤੇ ਡਾਕਟਰ BR Ambedkar ਵਰਗੀਆਂ ਸ਼ਖਸੀਅਤਾਂ ਜਿਹੜੀਆਂ ਉਹ ਖੜੀਆਂ ਕਰੀਏ।
ਵਾਹ।
ਐਜੂਕੇਸ਼ਨ ਵੱਲ ਫੋਕਸ ਕਰਾਂਗੇ ਜੀ, ਐਜੂਕੇਸ਼ਨ ਮਸਟ ਹੈ ਜੀ। ਅੱਜ ਦੇ ਜਿਹੜੇ ਪੇਰੈਂਟਸ ਆ, ਉਹਨਾਂ ਦੀ ਮੈਂਟੈਲਿਟੀ, ਬੱਚਿਆਂ ਦੀ ਮੈਂਟੈਲਿਟੀ ਇਹ ਬਣ ਗਈ ਆ ਕਿ ਪਲੱਸ 2 ਕਰੋ, ਆਈਲੈਟਸ ਕਰਾਓ ਔਰ ਬੱਚੇ ਨੂੰ ਬਾਹਰ ਭੇਜ ਦਿਓ, that's it. ਚਾਹੇ ਉੱਥੇ ਜਾ ਕੇ ਲੇਬਰ ਕਰੇ। ਉਹ ਕਿਉਂ ਭੇਜ ਰਹੇ ਆ? ਅਸੀਂ ਚਾਹੁੰਦੇ ਆ ਕਿ ਸਾਡਾ ਬੱਚਾ, ਸਾਡੇ ਪੰਜਾਬ ਦਾ ਬੱਚਾ IAS, IPS, gazetted officer ਬਣਨ, ਠੀਕ ਹੈ ਜੀ, ਇੱਥੇ ਆਪਣਾ ਕੰਮ ਕਰਨ। ਜਿਹੜਾ ਉੱਥੇ ਲੇਬਰ ਕਰਕੇ ਲੱਖ ਲੱਖ, ਡੇਢ ਡੇਢ ਲੱਖ ਸੈਲਰੀਆਂ ਲੈ ਰਹੇ ਆ, ਇੱਥੇ ਕਿੰਨਾ ਵਧੀਆ ਲੱਗੇਗਾ ਸਾਡਾ punjabi IAS, IPS ਹੋਵੇ, ਉਹਦੇ ਅੱਗੇ ਜਿਪਸੀ, ਪਿੱਛੇ ਜਿਪਸੀ, ਬਿਹਾਰ ਯੂਪੀ ਤੋਂ ਆ ਕੇ IPS, IAS ਬਣ ਰਹੇ ਆ। ਅਸੀਂ ਇਹਦੇ ਵੱਲ ਵੀ ਫੋਕਸ ਕਰ ਰਹੇ ਹਾਂ। ਅਸੀਂ CV ਮੰਗਵਾ ਰਹੇ ਹਾਂ ਯੂਥ ਦੇ ਅੱਜ ਦੇ, ਰਿਜ਼ਿਊਮ ਮੰਗਵਾ ਮੰਗਵਾ ਕੇ ਉਹਨਾਂ ਦੀਆਂ ਐਜੂਕੇਸ਼ਨ ਦੇ ਮੁਤਾਬਿਕ ਅਸੀਂ ਫੋਕਸ ਕਰ ਰਹੇ ਹਾਂ। ਪ੍ਰਾਈਵੇਟ ਸੈਕਟਰ 'ਚ ਵੀ ਸੈਟਲ ਕਰਾਵਾਂਗੇ ਬੱਚਿਆਂ ਨੂੰ।
ਜੀ।
IT sector ਜਾਂ BPO sector Gurgaon ਦੇ ਵਿੱਚ, ਦਿੱਲੀ ਦੇ ਵਿੱਚ, ਕਿਉਂ ਹਰਿਆਣਵੀ ਅਦਰ ਸਟੇਟ ਵਾਲੇ ਬੱਚੇ ਕਿਉਂ ਅੱਗੇ ਜਾ ਰਹੇ ਆ? ਇਸੇ ਕਰਕੇ ਜਾ ਰਹੇ, ਉਹ ਐਜੂਕੇਸ਼ਨ ਤੇ ਫੋਕਸ ਕਰ ਰਹੇ ਆ, ਬਾਹਰ ਨਹੀਂ ਫੋਕਸ ਕਰ ਰਹੇ ਉਹ ਜ਼ਿਆਦਾ।
ਜੀ ਜੀ, ਤੁਸੀਂ IAS PCS ਦੀ ਗੱਲ ਕੀਤੀ ਹੈਗੀ ਆ।
ਹੂੰ ਹੂੰ
ਚਿੰਤਾ ਉਦੋਂ ਹੁੰਦੀ ਹੈ ਭੱਟੀ ਸਾਹਿਬ, ਜਦੋਂ ਇੱਕ ਮਜ਼ਦੂਰ ਦਾ ਬੰਦਾ, ਬੇਜ਼ਮੀਨੇ ਦਾ ਬੰਦਾ, ਜਿਹਦੇ ਕੋਲ ਜ਼ਮੀਨ ਨਹੀਂ ਹੈ, ਬੇਰੁਜ਼ਗਾਰ ਹੈ, ਉਹ ਰੋਜੀ ਰੋਟੀ ਦੀ ਭਾਲ ਦੇ ਵਿੱਚ ਵਿਦੇਸ਼ ਜਾਂਦਾ, ਮੰਨ ਲਈਦਾ ਕਿ ਚਲੋ ਉਹਦੇ ਕੋਲ ਸਾਧਨ ਨਹੀਂ ਇੱਥੇ ਰੁਜ਼ਗਾਰ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ।
ਤੁਸੀਂ IAS IPS ਦੀ ਗੱਲ ਕੀਤੀ ਹੈ, ਜਦੋਂ ਵੱਡੇ ਵੱਡੇ ਅਫਸਰਾਂ ਦੇ ਬੱਚੇ ਇਸ ਦੇਸ਼ ਨੂੰ ਛੱਡ ਕੇ ਵਿਦੇਸ਼ ਜਾਂਦੇ ਨੇ, ਜਾਂ ਉਹ ਮਾਪਿਆਂ ਦੇ ਕੋਲ ਜਿੱਦ ਵੀ ਕਰਦੇ ਨੇ, ਬਹੁਤ ਸਾਰੇ ਵੱਡੇ ਆਫੀਸਰ ਸਾਹਿਬਾਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ, ਉਹ ਆਪ ਦੱਸਦੇ ਨੇ ਕਿ ਸਾਡੇ ਬੱਚੇ ਇੱਥੇ ਰਹਿਣਾ ਨਹੀਂ ਚਾਹੁੰਦੇ, ਜਦੋਂ ਕਿ ਦੇਖੋ ਉਹਨਾਂ ਜਿੰਨੀ ਹਾਇਰ ਐਜੂਕੇਸ਼ਨ ਤਾਂ ਕੋਈ ਨਹੀਂ ਦਵਾ ਸਕਦਾ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਵੀ ਗਿਆਨ ਹੈ, ਉਹਨਾਂ ਦਾ ਪਰਿਵਾਰ ਵੀ ਪੜ੍ਹਿਆ ਲਿਖਿਆ, ਤੇ ਉਹਨਾਂ ਦੇ ਬੱਚੇ ਜਿਹੜੇ ਆ ਬਹੁਤ ਵਧੀਆ ਸਕੂਲਾਂ ਦੇ ਵਿੱਚ ਉਹਨਾਂ ਨੂੰ ਐਜੂਕੇਸ਼ਨ ਦਿੰਦੇ, ਪਰ ਉਹ ਜਿੱਦ ਕਰਦੇ ਬੱਚੇ ਫਿਰ ਵੀ
ਬਿਲਕੁਲ ਜੀ। ਹੂੰ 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 ਬਿਲਕੁਲ ਜੀ। ਬਿਲਕੁਲ ਜੀ।
ਕਿ ਮੈਂ ਭਾਈ ਮੇਰੇ ਤਾਂ ਦੋਸਤ ਗਏ ਕੈਨੇਡਾ ਤੇ ਮੈਂ ਵੀ ਉੱਥੇ ਹੀ ਜਾਣਾ।
ਹੂੰ ਹੂੰ ਇੱਦਾਂ
ਕੀ ਕਹਿਣਾ ਚਾਹੋਗੇ ਉਹ ਬੱਚਿਆਂ ਦੀ ਸੋਚ ਤੇ?
ਇਹਦੇ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਮੈਂ ਉਹੀ ਗੱਲ ਫਿਰ ਰਿਪੀਟ ਕਰ ਰਿਹਾ ਕਿ ਪੇਰੈਂਟਸ ਦੀ ਮੈਂਟੈਲਿਟੀ, ਅੱਜ ਦਾ ਪੇਰੈਂਟਸ, ਅੱਜ ਦੇ ਘਰ ਕੋਈ ਵੀ ਇੱਦਾਂ ਦਾ ਘਰ ਨਹੀਂ ਜਿਹਦੇ ਵਿੱਚ ਪੇਰੈਂਟਸ ਰੋਟੀ, ਕੱਪੜਾ ਤੇ ਇਲੈਕਟ੍ਰਿਸਿਟੀ ਨਹੀਂ ਦੇ ਸਕਦਾ।
ਜੀ,
ਹਰ ਕੋਈ ਦੇ ਸਕਦਾ, ਗਰੀਬ ਤੋਂ ਗਰੀਬ ਦੇ ਦਾ।
ਦੇ ਸਕਦਾ, ਬਿਲਕੁਲ ਦਿੰਦਾ। ਜੀ ਜੀ,
ਉਹ ਟਾਈਮ ਯਾਦ ਕਰੋ, ਡਾਕਟਰ BR Ambedkar ji street light ਤੇ ਬੈਠ ਕੇ ਪੜ੍ਹਦੇ ਸੀ।
ਬਿਲਕੁਲ ਬਿਲਕੁਲ
ਠੀਕ ਹੈ ਜੀ, ਆਪਸ਼ਨ ਉਹਨਾਂ ਨੂੰ ਵੀ ਮਿਲਿਆ ਸੀ ਲੰਡਨ ਜਾਣ ਦਾ, ਅੰਗਰੇਜ਼ ਲੈ ਕੇ ਗਏ, ਉੱਥੇ ਰੁਕੇ ਨਹੀਂ, ਉਹਨਾਂ ਨੂੰ ਫਿਕਰ ਸੀ ਆਪਣੇ ਦੇਸ਼ ਦੀ, ਦੇਸ਼ ਦੀ ਚਿੰਤਾ ਸੀ।
ਜੀ। ਦੇਸ਼ ਦੀ ਚਿੰਤਾ ਸੀ।
ਲਾਲ ਬਹਾਦਰ ਸ਼ਾਸਤਰੀ ਜੀ ਦਰਿਆ ਪਾਰ ਕਰਕੇ ਪੜ੍ਹਨ ਜਾਂਦੇ ਹੁੰਦੇ ਸੀ।
ਜੀ ਜੀ ਜੀ
ਕੀ ਅਸੀਂ ਆਪਣੇ ਬੱਚਿਆਂ ਦੀ ਇੱਦਾਂ ਦੀ ਮੈਂਟੈਲਿਟੀ ਨਹੀਂ ਰੱਖ ਸਕਦੇ ਕਿ ਤੁਸੀਂ ਮਿਹਨਤ ਕਰੋ, ਤੁਹਾਨੂੰ ਰੋਟੀ, ਕੱਪੜਾ, ਹਰ ਇੱਕ ਚੀਜ਼ ਅਸੀਂ ਪ੍ਰੋਵਾਈਡ ਕਰਾਂਗੇ, ਤੁਸੀਂ ਇੱਥੇ ਮਿਹਨਤ ਕਰੋ ਬੱਚੋ, ਇੱਥੇ IPS, IAS ਬਣ ਕੇ ਦਿਖਾਓ, ਐਗਜ਼ਾਮਪਲ ਦਿਓ ਉਹਨਾਂ ਦੀ, ਡਾਕਟਰ BR Ambedkar ji, Lal Bahadur Shastri ji ਦੀ ਦਿਓ ਐਗਜ਼ਾਮਪਲ, ਕਰ ਸਕਦੇ ਹਾਂ, ਵੀ can do.
ਜੀ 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 ਜੀ। ਪਰ ਡੂ ਕਰੂਗਾ ਕੌਣ? ਤੇ ਅੱਛਾ, ਇੱਥੇ ਤੁਸੀਂ ਕੰਮ ਦੀ ਗੱਲ ਕੀਤੀ ਹੈਗੀ ਆ, ਬੇਰੁਜ਼ਗਾਰੀ ਦੀ ਗੱਲ ਕੀਤੀ, ਵਿਦੇਸ਼ ਜਾਣ ਦੀ ਗੱਲ ਕੀਤੀ ਹੈਗੀ ਆ, ਹੋਰ ਕ੍ਰਾਈਮ ਕਿਹਨੂੰ ਕਿਹਨੂੰ ਤੁਸੀਂ ਮੰਨਦੇ ਹੋ?
ਇਹ ਦੇਖੋ, ਹਾਂਜੀ, ਹੂੰ ਹੂੰ ਦੇਖੋ, ਕ੍ਰਾਈਮ ਮੈਂ ਤੁਹਾਨੂੰ ਦੱਸਿਆ, ਕਰਪਸ਼ਨ ਸਭ ਤੋਂ ਮੇਨ ਜਿਹੜਾ ਜੀ, ਮੈਂ ਹੁਣ ਗੱਲ ਖੁੱਲ੍ਹ ਕੇ ਹੀ ਕਰ ਦਿੰਦਾ ਜੀ।
ਹੂੰ
ਮੇਨ ਮੈਂ ਜਿੰਨੀਆਂ ਸਰਕਾਰਾਂ ਆਈਆਂ, ਇਹਨਾਂ ਨੇ ਪੰਜਾਬ ਬਾਰੇ ਨਹੀਂ ਸੋਚਿਆ। ਜਿੰਨੇ ਮਿਨਿਸਟਰ ਆਏ, ਜਿੰਨੇ ਪੋਲੀਟੀਸ਼ੀਅਨ ਆਏ, ਇਹਨਾਂ ਨੇ ਆਪਣੇ ਪੰਜਾਬ ਜਾਂ ਦੇਸ਼ ਬਾਰੇ ਨਹੀਂ ਸੋਚਿਆ, ਇਹਨਾਂ ਨੇ ਸਿਰਫ ਆਪਣੇ ਬਾਰੇ ਸੋਚਿਆ। ਅਗਰ ਇਹੀ ਸਰਕਾਰ ਚਾਹੁੰਦੀ, ਇੱਥੇ ਹੀ ਬੱਚਿਆਂ ਨੂੰ ਵੈਲ ਐਜੂਕੇਸ਼ਨ ਮਿਲਦੀ, ਅੱਛੀਆਂ ਨੌਕਰੀਆਂ ਮਿਲਦੀਆਂ। ਅੱਛੀਆਂ ਨੌਕਰੀਆਂ ਲਈ ਮੰਨ ਲਓ, ਮੈਂ ਮੰਨ ਕੇ ਚੱਲਦਾ ਕਿ ਗਵਰਨਮੈਂਟ ਜੌਬ ਨਹੀਂ ਆ ਗਵਰਨਮੈਂਟ ਦੇ ਕੋਲ, ਪ੍ਰਾਈਵੇਟ ਸੈਕਟਰ ਦੇ ਵਿੱਚ ਤਾਂ ਹੈਗੀ ਆ। ਅਗਰ IT sector, BPO sector Gurgaon ਦੇ ਵਿੱਚ ਆ ਸਕਦਾ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਆ ਸਕਦਾ? ਇੰਡਸਟਰੀਅਲ, ਟੌਪ ਦੀਆਂ ਇੰਡਸਟਰੀਅਲ ਕਿਉਂ ਨਹੀਂ ਆ ਸਕਦੀਆਂ ਪੰਜਾਬ ਦੇ ਵਿੱਚ? ਦੇਖੋ ਜੀ, ਅੱਜ ਦੇ ਜਿਹੜੇ ਬੱਚੇ ਆ ਨਾ ਜੀ, ਉਹ ਵਿਦੇਸ਼ ਕਿਉਂ ਪਹੁੰਚ ਰਹੇ ਆ? ਲੱਖ, 1.5 ਲੱਖ ਸੈਲਰੀ, 2 ਲੱਖ, 2.5 ਲੱਖ ਉੱਥੇ।
ਜੀ ਜੀ
After graduation IT sector, BPO sector ਦੇ ਵਿੱਚ ਅੱਛੀਆਂ ਸੈਲਰੀ ਪੈਕੇਜ ਹੈਗੇ ਆ।
ਜੀ।
ਇੱਥੇ ਟੌਪ ਦੀਆਂ ਇੰਡਸਟਰੀਜ਼ ਆਉਣੀਆਂ ਚਾਹੀਦੀਆਂ, ਇਹਦੇ ਵਿੱਚ ਕੰਮ ਕਰਨ ਆਪਣੇ ਬੱਚੇ ਵਧੀਆ। ਇੱਥੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਜੀ, ਬਿਲਕੁਲ ਜੀ।
ਬਿਲਕੁਲ ਹੋ ਸਕਦਾ, ਇਹਦੇ ਨਾਲ ਬੇਰੁਜ਼ਗਾਰੀ ਖਤਮ ਹੋਏਗੀ। ਕੀ ਕਹਿਣਾ ਚਾਹੋਗੇ, ਮੰਨ ਲਓ ਕ੍ਰਾਈਮ ਤੇ ਕੰਟਰੋਲ ਕਰਨ ਦਾ ਤੁਹਾਡਾ ਢੰਗ ਤਰੀਕਾ ਕੀ ਹੈ?
ਦੇਖੋ ਜੀ, ਅਸੀਂ ਪ੍ਰਸ਼ਾਸਨ ਪਲੱਸ ਸੋਸ਼ਲ ਮੀਡੀਆ ਦਾ ਬਹੁਤ ਮਦਦ ਜੀ ਮਿਲਦੀ ਹੈ ਸਾਨੂੰ ਸੋਸ਼ਲ ਮੀਡੀਆ ਦੀ।
ਜੀ।
ਉਹਦੇ ਵਿੱਚ ਇੱਦਾਂ ਹੈ ਜੀ, ਅਗਰ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ, ਸਾਡੇ ਕੋਲ ਪ੍ਰੈਸ ਰਿਪੋਰਟਰ ਜਾਂ ਆਪਣੇ ਖੁਦ ਦੇ ਪ੍ਰੈਸ ਰਿਪੋਰਟਰ, ਆਪਣਾ ਖੁਦ ਦਾ ਚੈਨਲ ਹੈ ਸਾਡਾ NCR crime control ਦਾ।
ਹੂੰ
ਅਸੀਂ ਘਰ ਘਰ ਜਾ ਕੇ ਮੈਸੇਜ ਸੋਸ਼ਲ ਮੀਡੀਆ ਥਰੂ ਹੀ ਦਿੰਦੇ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੋ, ਸਾਨੂੰ ਆਪਣੀ ਕੋਈ ਵੀ ਪ੍ਰੋਬਲਮ ਆ ਉਹ ਦੱਸੋ ਸਾਨੂੰ, ਅਸੀਂ ਉਹਦਾ ਸੋਲੂਸ਼ਨ ਕਰਾਂਗੇ।
ਹੂੰ
ਕਿਉਂਕਿ ਪ੍ਰਸ਼ਾਸਨ ਕਈ ਜਗ੍ਹਾ 'ਤੇ ਪ੍ਰਸ਼ਾਸਨ ਮਦਦ ਨਹੀਂ ਕਰ ਪਾਉਂਦਾ, ਉਹਦੇ ਵਿੱਚ ਅਸੀਂ ਫਿਰ ਉਹਦੇ ਨਾਲ ਕੈਂਡੀਡੇਟ ਦੇ ਨਾਲ ਜੁੜਦੇ ਹਾਂ।
ਹੂੰ। ਮੰਨ ਲਓ ਕਿਤੇ ਕ੍ਰਾਈਮ ਹੋ ਰਿਹਾ, ਲੋਕ ਚਾਹੁੰਦੇ ਨੇ ਕਿ ਤੁਹਾਡੀ ਮਦਦ ਲੈਣੀ ਹੈਗੀ ਆ, ਸਹਿਯੋਗ ਤੁਹਾਡਾ, ਉਹਨਾਂ ਨੂੰ ਸਹਿਯੋਗ ਦੀ ਤੁਹਾਡੀ ਦੀ ਲੋੜ ਹੈਗੀ ਆ, ਤੁਹਾਡੇ ਤੱਕ ਕਿਵੇਂ ਪਹੁੰਚ ਕਰਨ?
ਹਾਂਜੀ। ਹੂੰ ਹੂੰ ਦੇਖੋ ਜੀ, ਸਾਡਾ ਹੈਲਪਲਾਈਨ ਨੰਬਰ ਇਸ਼ੂ ਹੋ ਗਿਆ ਕ੍ਰਾਈਮ ਕੰਟਰੋਲ ਦਾ, ਸਾਡੇ ਨਾਲ ਕੰਟੈਕਟ ਕਰਨ।
ਜੀ। ਹੂੰ
ਠੀਕ ਹੈ ਜੀ, ਸਾਡੇ ਗਰੁੱਪ ਬਣ ਗਏ ਆ ਜੀ ਕ੍ਰਾਈਮ ਕੰਟਰੋਲ ਦੇ, ਆਲ ਓਵਰ ਇੰਡੀਆ ਸਾਡਾ ਗਰੁੱਪ ਚੱਲ ਰਿਹਾ ਜੀ।
ਹੂੰ। ਜੀ।
ਠੀਕ ਹੈ ਜੀ, ਜੁਆਇਨ ਕਰਨ ਸਾਡੇ ਨਾਲ, ਜਿਹੜਾ ਇੰਟਰਸਟਿਡ ਹੈ ਸਾਡੇ ਨਾਲ ਮੋਢਾ ਮੋਢਾ ਨਾਲ ਮੋਢਾ ਲਾ ਕੇ ਕੰਮ ਕਰਨ ਲਈ, ਉਹ ਆਉਣ ਸਾਡੇ ਕੋਲ, ਸਾਡੇ ਨਾਲ ਜੁਆਇਨ ਕਰਨ।
ਹੂੰ।
ਪਲੱਸ ਜੇ ਕਿਸੇ ਨਾਲ ਧੱਕਾ ਹੋ ਰਿਹਾ, ਉਹ ਵੀ ਸਾਨੂੰ ਇੰਟੀਮੇਟ ਕਰੋ। ਸਾਡੀ ਟੀਮ ਆਲ ਓਵਰ ਸਾਰੀਆਂ ਸਟੇਟ ਦੇ ਵਿੱਚ ਹੈ, ਜਿਹਦੇ ਵਿੱਚ ਇਮੀਡੀਏਟ ਟੀਮ ਸਾਡੀ ਉੱਥੇ ਉਹਨਾਂ ਦੀ ਹੈਲਪ ਕਰਨ ਲਈ ਪਹੁੰਚੇਗੀ।
ਜੀ ਜੀ ਜੀ।
ਬਿਲਕੁਲ ਜੀ,
ਬਹੁਤ ਚੰਗੀ ਗੱਲ ਹੈਗੀ ਆ। ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਤੁਸੀਂ ਕੰਟਰੋਲ ਨੂੰ, ਕ੍ਰਾਈਮ ਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਕਾਮਯਾਬ ਹੋਵੋਗੇ।
ਬਿਲਕੁਲ ਡੈਫੀਨੇਟ ਹੋਵਾਂਗੇ ਜੀ।
ਪੰਜਾਬ ਦੇ ਲੋਕ ਜਿਹੜੇ ਆ ਬੜੇ ਬਹਾਦਰ ਨੇ, ਉਹ ਤੁਹਾਡਾ ਸਹਿਯੋਗ ਵੀ ਦੇਣਗੇ, ਅਸੀਂ ਆਸ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਖਰ ਤੇ ਚੰਦ ਮਿੰਟਾਂ 'ਚ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਜੀ, ਵੱਧ ਤੋਂ ਵੱਧ ਸਾਡੇ ਨਾਲ ਜੁਆਇਨ ਕਰਨ, ਮੋਢੇ ਨਾਲ ਮੋਢਾ। ਜੋ ਫਾਇਰ ਸਾਡੇ ਵਿੱਚ ਹੈਗੀ ਆ, ਮੈਂ ਸਭ ਤੋਂ ਜ਼ਿਆਦਾ ਵੱਡਾ ਮੈਸੇਜ ਦੇਣਾ ਚਾਹੁੰਦਾ ਯੂਥ ਨੂੰ, ਯੂਥ ਸਾਡੇ ਨਾਲ ਜੁੜੇ। ਇੱਕ ਯੂਥ, ਇੱਕ ਸਟੇਟ ਦਾ ਯੂਥ ਹੀ ਰੀੜ੍ਹ ਦੀ ਹੱਡੀ ਹੁੰਦਾ ਸਟੇਟ ਦੀ। ਜਿੱਦਣ ਯੂਥ ਸਾਡੇ ਨਾਲ ਸਾਰਾ ਜੁੜ ਗਿਆ, ਉਸ ਦਿਨ ਅਸੀਂ ਇੱਥੋਂ ਫਿਰ ਸਾਨੂੰ ਸਰਕਾਰ ਦੀ ਮਦਦ ਵੀ ਨਹੀਂ ਲੈਣ ਦੀ ਜ਼ਰੂਰਤ, ਫਿਰ ਅਸੀਂ ਖੁਦ ਕਰਾਂਗੇ ਜੀ ਸਾਰਾ ਕੁਝ, ਯੂਥ ਕਰੇਗਾ ਜੀ ਸਭ ਕੁਝ।
ਬਹੁਤ ਬਹੁਤ ਧੰਨਵਾਦ ਜੀ ਭੱਟੀ ਸਾਹਿਬ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।